ਪਰ ਧਾਕੜ ਫੇਰ, ਇਹ ਫੇਰ ਫੇਰ ਧਾਕੜ, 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 ਗੋਗੜੀਆਂ, ਗੋਗੜੀਆਂ, ਗੋਗੜੀਆਂ। ਸਕੱਤਰਾ ਦੋ ਪਿੰਡ ਪ੍ਰਸਿੱਧ ਕੀਤੇ ਆ ਨੌਜਵਾਨ ਨੇ। ਮਹਾਵੀਰ, ਇੱਕੋ ਜਿਹਾ ਸਰੀਰ, ਲੱਗਿਆ ਪਿਆ ਜ਼ੋਰ, ਮਹਾਵੀਰ ਛਾ ਗਿਆ।
ਉਹ ਜੇ ਤਾਂ ਵਾਕਿਆ ਹੀ ਮਹਾਵੀਰ ਨੇ ਕਬੱਡੀਆਂ ਦਿਲ ਜਿੱਤਣ ਵਾਲੀਆਂ ਪਾਈਆਂ ਤੇ ਲਲਕਾਰਾ ਜਿਹਾ ਮਾਰ ਦੋ।
ਦਾ ਮੈਚ ਖੇਡਿਆ ਜਾ ਰਿਹਾ ਹੈ। ਮੁੰਨਾ ਖੋਜੇ ਵਾਲੀਆ ਰੇਡ ਪਾ ਰਿਹਾ ਹੈ। ਲੈ ਵੀ ਧਾਕੜ ਹੋ ਮੂਹਰੇ, ਇਹ ਫੇਰ ਪਰ ਸਾਹਮਣੇ
ਖੇਡ ਮੈਦਾਨ ਵਿੱਚ ਹੇ ਸ਼ਿਕਾਰਾਂ ਵਾਲਿਆ ਮੁੰਡਾ ਭੱਜ ਗਿਆ, ਸ਼ਿਕਾਰਾਂ ਵਾਲਿਆ ਪੁਲਟ ਗਿਆ, ਪੁਲਟ ਗਿਆ, ਪੁਲਟ ਗਿਆ, ਸ਼ਿਕਾਰਾਂ ਵਾਲਿਆ ਪੁਲਟ ਗਿਆ, ਪੁਲਟ ਗਿਆ।
ਪਰ ਆਹ ਬੜੀ ਦੂਰ ਤੋਂ, ਇਹ ਹਰਿਆਣੇ ਤੋਂ ਸੱਦਿਆ, ਇਹ ਹਰਿਆਣੇ ਤੋਂ ਬੜੀ ਦੂਰ ਤੋਂ ਇਹ ਧਾਕੜ ਹੈ, ਇਹ ਧਾਕੜ ਹੈ ਗੋਗੜੀਆਂ ਵਾਲਾ।
ਧੱਕ ਪਾਉਣ ਨੂੰ ਸੱਦਿਆ ਰਾਣਿਆ, ਇਹ ਸੱਦਿਆ ਹੀ।
ਹੈ, ਪਰ ਹੁਣ ਗੱਲ ਕਬੱਡੀ ਦੀ ਹੈ। ਆ ਕਹਿੰਦੇ ਧਾਕੜ ਹੈ ਗੋਗੜੀਆਂ ਪਿੰਡ ਵਾਲਾ, ਇਹ ਬਾਹਲੀ ਦੂਰ ਤੋਂ ਚੱਲ ਕੇ ਆਇਆ ਹੋਇਆ ਕਿ ਪੈਂਡੇ ਦੂਰ ਪਸ਼ੌਰਾਂ ਦੇ, ਬਾਘੇ ਖੜੀ ਰਾਹ ਪੁੱਛਦੀ, ਰਾਹ ਪੁੱਛਦੀ ਲਾਹੌਰਾਂ ਦੇ।
ਹੋਰ ਬਾਈ ਜੀ, ਕੀ ਹਾਲ ਆ?
ਵਧੀਆ ਬਾਈ, ਵਧੀਆ।
ਠੀਕ ਠਾਕ ਜੋ?
ਹਾਂ, ਵਧੀਆ।
ਸਾਡੇ ਇਲਾਕੇ ਇੱਧਰ ਆਏ ਤੁਸੀਂ ਤਰਨਤਾਰਨ ਸਾਈਡ ਤੇ, ਬਾਰਡਰ ਇਲਾਕੇ ਦੇ।
ਹਾਂਜੀ। ਹਾਂਜੀ ਬਾਈ।
ਹੋਰ ਜੀ, ਤੁਹਾਡਾ ਨਾਂ ਧਾਕੜ ਆ?
ਹਾਂ ਬਾਈ, ਧਾਕੜ।
ਧਾਕੜ ਹਰਿਆਣਾ।
ਹਾਂਜੀ।
ਤੇ ਅੱਜ ਉੱਧਰ ਖੇਡ ਗਏ ਤੁਸੀਂ ਇੱਧਰ ਸੁਰ ਸਿੰਘ ਫਸਟ ਨਿਕਲੇ?
ਹਾਂ, ਸੁਰ ਸਿੰਘ ਖੇਡੀ।
ਮੋਟਰਸਾਈਕਲ ਸੀ ਉੱਧਰ ਕੀ?
ਹਾਂ, ਮੋਟਰਸਾਈਕਲ ਤੇ ਮੁੰਦਰੀ।
ਹਾਂ, ਵਧੀਆ, ਤੁਸੀਂ ਮੁੜ ਕੇ ਜਾਫੀ ਜੋ ਚੋਟੀ ਦੇ।
ਸਹੀ ਹੈ ਬਾਈ।
ਹਰਿਆਣੇ 'ਚ ਤੁਹਾਡੇ ਸ਼ੀਲੂ ਨਾਂ ਬੜਾ ਇੱਕ।
ਹਾਂ ਹਾਂ, ਸ਼ੀਲੂ ਤਕੜਾ।
ਸ਼ੀਲੂ ਬਹੁਤ ਵਧੀਆ ਖੇਡਦਾ।
ਹਾਂ, ਵਧੀਆ ਬਈ ਪੂਰਾ।
ਤੁਹਾਡੇ ਲਾਗੇ ਹੋਈ ਦੂਰ, ਕਿੰਨੀ ਦੂਰ ਆ?
ਮੈਂ ਦੂਰ ਪੈਂਦਾ ਬਈ, ਉਹ ਰੋਹਤਕ ਪੈਂਦਾ ਸੀ, ਜੀਂਦ ਪੈਂਦਾ।
ਜੀਂਦਪੁਰ, ਠੀਕ ਠੀਕ ਆ। ਇਕੱਲੇ ਆਏ, ਹੋਰ ਵੀ ਆਇਆ ਕੋਈ ਪਲੇਅਰ?
ਨਹੀਂ, ਉਹ ਇਕੱਲਾ ਹੀ ਗੱਡੀ ਵਾਲਾ ਬੰਦਾ।
ਕਿੰਨੇ ਕਿਲੋਮੀਟਰ?
ਪੈ ਗਿਆ ਹੋਣਾ ਬਈ 350, 500 ਲੱਗ ਗਿਆ।
ਅੱਛਾ ਅੱਛਾ।
ਹਾਂ, 320 30।
ਠੀਕ ਠੀਕ ਆ। ਧਾਕੜ ਤੁਹਾਡਾ ਨਾਂ ਕਾਹਤੋਂ ਰੱਖਿਆ ਕਿ ਵੈਸੇ ਸ਼ੁਰੂ ਤੋਂ ਹੀ?
ਮੈਂ ਉਹੀ ਪਤਾ ਨਹੀਂ ਬਈ, ਸ਼ੁਰੂ ਤੋਂ ਘਰਦਿਆਂ ਨੇ ਰੱਖਿਆ।
ਠੀਕ ਠੀਕ ਆ।
ਹਾਂ।
ਇਹਦੇ ਹੋਰ ਕਿੰਨੇ ਮੈਚ ਖੇਡੇ ਗਏ ਇੱਧਰ ਆਪਣੇ ਪੰਜਾਬ 'ਚ?
ਹਾਂ, ਸਹੀ ਹੈ। ਪੰਜਾਬ ਹੀ ਖੇਡਦਾ ਮੈਂ, ਹਰਿਆਣਾ ਨਹੀਂ ਖੇਡਦਾ।
ਠੀਕ, ਪੰਜਾਬ ਹੀ?
ਹਾਂ।
ਕਿੰਨੇ ਬੈਸਟ ਨਿਕਲ ਤੇ ਕੀ ਕੀ ਜਿੱਤਿਆ ਅੱਜ ਤੱਕ?
ਮੈਂ ਬਈ ਨੌ ਕੁ ਮੋਟਰਸਾਈਕਲ ਜਿੱਤੇ ਆ।
ਆਇਆ ਵਿੱਚ।
ਸਾਰੇ ਥੱਲੇ ਵੱਜ ਕੇ।
ਠੀਕ ਠੀਕ ਹੈ।
ਹਾਂ, ਔਰ LED ਆ, ਮੁੰਦਰੀ।
ਠੀਕ ਠੀਕ ਹੈ।
ਲੱਖ ਤੇ 71,000 ਤੇ ਆਹੀ ਕੁਝ ਜਿੱਤਿਆ।
ਟਰੈਕਟਰ ਨਹੀਂ ਜਿੱਤਿਆ ਕੋਈ?
ਨਹੀਂ, ਟਰੈਕਟਰ ਨਹੀਂ ਜਿੱਤਿਆ ਬਈ।
ਗੱਡੀਆਂ, ਮਤਲਬ ਮੋਟਰਸਾਈਕਲ, ਬੁਲਟ ਹੀ?
ਹਾਂ, ਮੋਟਰਸਾਈਕਲ, ਬੁਲਟ ਵੀ ਜਿੱਤਿਆ ਬਈ।
ਇਹ ਕਹਿ ਲਓ ਵੀ ਇਹ ਹਰਿਆਣੇ ਦੇ ਇਸ ਟਾਈਮ ਦੂਜੇ ਸ਼ੀਲੂ।
ਦੂਜਾ ਸ਼ੀਲੂ, ਸਹੀ ਗੱਲ ਨਾ।
ਇਹ ਦੂਸਰਾ ਸ਼ੀਲੂ।
ਜਾਲਗੜੀਆਂ ਦੇ।
ਭਰਾ ਅੱਜ ਮਾਣ ਤਾਣ ਦੇ ਨਾਲ ਮਤਲਬ ਆਏ ਇੱਥੇ।
ਆਇਆ। ਠੀਕ ਹੈ।
ਧੰਨਵਾਦ ਇਹਨਾਂ ਦਾ।
ਠੀਕ ਠੀਕ ਹੈ।
ਐਡੇ ਐਡੇ ਮੱਲ ਸੱਦਣੇ ਬੜੇ ਔਖੇ ਅੱਜ।
ਬੜੇ ਔਖੇ, ਸਹੀ ਗੱਲ ਆ।
ਤੇ ਪ੍ਰੇਮ ਦਾ ਕਰਕੇ ਕਹਿ ਲਓ ਵੀ ਆਪਣੇ ਬਹੁਤ ਧੰਨਵਾਦ ਇਹਨਾਂ ਦਾ।
ਹਾਂ, ਪ੍ਰੇਮ ਕਰਕੇ ਆਉਂਦੇ ਆ।
ਪ੍ਰੇਮ ਨਾਲ।
ਤੇ ਜਿੱਦਾਂ ਹੁਣ ਸ਼ੀਲੂ ਦਾ ਨਾਂ ਤੇ ਇਹ ਵੀ ਸ਼ੀਲੂ 2 ਹੀ ਗੱਲ ਕਰੀਏ।
ਇਹ ਵੀ ਨਾਂ ਫੁੱਲ ਆ ਜੀ। ਸ਼ੀਲੂ 2 ਬ੍ਰਾਂਡ ਹੈ ਇਸ ਟਾਈਮ।
ਹਾਂ ਹਾਂ, ਸਹੀ ਗੱਲ।
ਧਾਕੜ ਹਰਿਆਣਾ ਬ੍ਰਾਂਡ ਹੈ ਇਸ ਟਾਈਮ।
ਸਹੀ ਗੱਲ ਆ।
ਠੀਕ ਹੈ।
ਓਕੇ ਮਾੜਾ।
ਜੀ, ਕੀ ਹਾਲ ਜੀ ਤੁਹਾਡੇ ਸਾਰਿਆਂ ਵੀਰਾਂ ਦੇ? ਠੀਕ ਠਾਕ ਜੋ?
ਵਧੀਆ, ਚੜ੍ਹਦੀ ਕਲਾ।
ਅੱਜ ਆਏ ਆਪਾਂ ਆਏ ਦੇ ਪਿੰਡ ਅੱਜ ਜੇ ਮਹਾਂਵੀਰ ਦੇ।
ਹਾਂਜੀ, ਆਪਣੇ ਪਿੰਡ ਭਾਜੀ।
ਇਹ ਆਪਣਾ ਹਰਮਨ ਵੀਰ ਹੈ ਮਸਤਗੜੀਆ ਤੇ ਇਹ ਹੈਗਾ ਸੁੱਖਾ ਮਸਤਗੜੀਆ ਤੇ ਬਹੁਤ ਚੋਟੀ ਕਬੱਡੀ ਖੇਡੀ ਨਾ ਸ਼ੁਰੂ ਤੋਂ ਹੀ, ਸਟਾਰਟਿੰਗ ਤੋਂ ਹੀ ਵਧੀਆ ਖੇਡਦੇ ਰਹੇ।
ਬਹੁਤ ਵਧੀਆ ਖੇਡਿਆ ਭਲਵਾਨ।
ਤੇ ਆਪਣੇ ਬੱਬੂ ਵੀ ਹੈਗਾ ਸਾਹਮਣੇ ਖਲੋਤਾ ਨਾ ਉਹ।
ਪਲੇਅਰ ਵੀ ਨਾਲ ਖੜੇ ਕਰਤੇ ਆ ਨਾਲ ਹੀ ਆਪਦੇ ਸਾਡੇ ਵਰਗੇ ਮਾੜੇ ਚੰਗੇ।
ਹੈਂ? ਹਾਂ, ਸਹੀ ਗੱਲ, ਸਹੀ ਗੱਲ, ਵਧੀਆ ਵਧੀਆ, ਬਹੁਤ ਵਧੀਆ। ਤੇ ਅੱਜ ਫਿਰ ਮੈਚ ਕਿਹਦੇ ਨਾਲ ਆ? ਡੀਪੀ ਨਾਲ?
ਅੱਜ ਡੀਪੀ ਨਾਲ ਆ, ਵਧੀਆ ਪ੍ਰਦਰਸ਼ਨ ਹੋਊਗਾ ਅੱਜ।
ਹਾਂ, ਚੋਟੀ ਕਿਹੜਾ ਜਾਂਦਾ ਧਾਕੜਾ ਹਰਿਆਣੇ ਵਾਲਾ ਇੱਧਰ ਨਾ।
ਅੱਜ ਮੁੰਡੇ ਦੇ ਪਿੰਡ ਆਏ ਆ, ਵਧੀਆ ਪਰਛਾਵਾਂ ਆ। ਧਾਕੜ ਸੱਦਿਆ ਅੱਜ ਆਪਾਂ।
ਹੂੰ।
ਸੁਰ ਸਿੰਘ ਖੇਡ ਕੇ ਗਿਆ ਇਹਦੇ ਨਾਲ। ਹਾਂ, ਤੇ ਅੱਜ ਆਪਾਂ ਸੱਦਿਆ ਉਹਨੂੰ।
ਹਾਂ, ਠੀਕ ਠੀਕ ਆ।
ਵਧੀਆ ਟੀਮ ਬਣੀ ਆ, ਬਹੁਤ ਵਧੀਆ ਪਲੇਅਰ
ਹਾਂ,
ਵਧੀਆ ਬਣਾਈ ਬਾਬੇ ਦੀ ਕਿਰਪਾ ਨਾਲ, ਅੱਗੋਂ ਵੇਖੋ ਪ੍ਰਮਾਤਮਾ ਦੇ ਹੱਥ
ਸਾਰੇ।
ਨਹੀਂ
ਵੱਸ ਚ।
ਬਾਕੀ ਵਾਹਿਗੁਰੂ ਦੇ ਹੱਥ ਵਸ ਜਿੱਤ ਹਾਰ।
ਕੋਈ ਗੱਲ ਨਹੀਂ ਜੀ। ਹਾਂ, ਜੇ ਕੋਈ ਮਿਹਨਤ ਕਰਦਾ ਤਾਂ ਫਲ ਮਿਲਦਾ ਹੀ ਆ।
ਖਾਲਾ ਜੀ ਦਾ ਬਾੜਾ ਨਹੀਂ।
ਸਰਦਾਰ ਨਰਵੈਲ ਸਿੰਘ ਜੀ, ਜੇ ਕੋਈ ਨਾਮ ਲਿਖਾਉਣੇ ਹੈ ਤੇ ਸਾਨੂੰ ਲਿਖਾ ਦਿਓ। ਉਹ ਇੱਕ ਟੀਮ ਖੇਡ ਮੈਦਾਨ ਵਿੱਚ ਆ ਗਈ ਹੈ। ਮੈਂ ਦੇਖ ਰਿਹਾ ਮਹਾਵੀਰ ਕਾਲੀਏ ਸਕੱਤਰੇ ਵਾਲਾ ਇਸ ਨਗਰ ਦਾ ਜਾਇਆ ਹੈ। ਨਾਲ ਕਹਿੰਦੇ ਹਰਮਨ ਆ ਗਿਆ ਹੈ ਮਸਤ ਗੜੀਆ, ਨਾਲ ਕਹਿੰਦੇ ਸੁੱਖਾ ਆ ਗਿਆ ਹੈ ਮਸਤ ਗੜੀਆ। ਨੌਜਵਾਨ ਇੱਕ ਟੀਮ ਖੇਡ ਦੇ ਮੈਦਾਨ ਵਿੱਚ ਪ੍ਰਵੇਸ਼ ਕਰ ਰਹੀ ਹੈ। ਮੈਂ ਬੇਨਤੀ ਕਰਾਂਗਾ ਬੱਬੂ ਭਲਵਾਨ ਜੀ, ਤੁਸੀਂ ਵੀ ਨਾਲ ਆ ਜਾਓ।
ਹਾਂਜੀ, ਬੇਨਤੀ ਆ ਟੀਮਾਂ ਨੂੰ, ਟੀਮਾਂ ਜਲਦੀ ਆ ਜਾਣ। ਆਹ ਨੌਜਵਾਨ ਜਿਹੜਾ ਕਹਿੰਦੇ 32 ਕਿਲੋਮੀਟਰ ਦੌੜ ਲਾਉਂਦਾ, ਇਹਦਾ ਮਾਨ ਸਨਮਾਨ ਸਾਰੇ ਭਰਾਵਾਂ ਨੂੰ ਬੇਨਤੀ ਜ਼ਰੂਰ ਕਰਿਓ ਕਿ ਰਾਤਾਂ ਨੂੰ ਸੌਣ ਨਾ ਦੇਵੇ, ਦਾੜ੍ਹ ਦਾ ਦਰਦ ਬੁਰਾ ਹੈ, ਆਪਣੀ ਛੱਡ ਗੈਰ ਕੋਲ ਜਾਵੇ, ਮਿੱਤਰੋ ਮਰਦ ਬੁਰਾ ਹੈ, ਬਾਲਾ ਹੀ ਸੁੱਚਾ ਬਣਦਾ ਜੋ ਲੁੱਚਾ ਕਰਦਾਰਾਂ ਦਾ, ਘਰ ਨਹੀਂ ਬਣਾਉਂਦਾ ਮਾਲਿਆ ਓਏ ਜੋ ਠਰਕੀ ਨਾਰਾਂ ਦਾ, ਘਰ ਨਹੀਂ ਬਣਾਉਂਦਾ ਮਾਲਿਆ ਓਏ ਜੋ ਠਰਕੀ ਨਾਰਾਂ ਦਾ।
ਕਰਿਓ, ਰੇਸ਼ਮ ਪਹਿਲਵਾਨ ਦਾ ਸੁਪੁੱਤਰ ਹੈ ਬੁੱਗਾ ਘਰਿਆਲੇ ਵਾਲਾ ਖੇਡ ਗਰਾਊਂਡ ਵਿੱਚ ਆ ਗਿਆ ਹੈ। ਨਾਲ ਕਹਿੰਦੇ ਮਨੂ ਵੀ ਆਇਆ ਨਾਰਦੀ ਵਾਲਾ, ਬਲਜਿੰਦਰ ਕੱਟੂ ਅਮੀ ਸ਼ਾਹ ਵਾਲੇ ਦਾ ਚੰਦਿਆ ਚੇਲਾ ਵਰਗਾ ਹੈ। ਨਵੀਂ ਸ਼ੇਰੇ ਅਮੀ ਸ਼ਾਹ ਵਾਲਿਆ ਵੀਰਿਆ, ਆ ਜਲਦੀ ਦੇ ਨਾਲ ਆਪਣੀ ਪ੍ਰੋਪਰ ਟੀਮ ਲੈ ਕੇ ਸਾਡੀ ਬੇਨਤੀ ਹੈ। ਨਾਲ ਕਹਿੰਦੇ ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਤੋਤਾ ਸਿੰਘ ਵਾਲਾ ਆ ਇੱਕ ਸਾਡਾ ਰਾਜਾ ਵੀਰ ਹੈ। ਇੱਕ ਕਬੱਡੀ ਸ਼ੋਅ ਮੈਚਾਂ ਵਿੱਚ ਨੌਜਵਾਨ ਜਦੋਂ ਗਰਾਊਂਡ ਵਿੱਚ ਚੱਕਰ ਲਾਉਂਦਾ ਹੈ ਤੇ ਸੰਗਤਾਂ ਨੂੰ ਬੇਨਤੀ ਜ਼ਰੂਰ ਮਾਨ ਸਨਮਾਨ ਕਰਨਾ ਹੈ। ਸਮੁੱਚੇ ਪੰਜਾਬ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ।
ਇਹ ਮੁੰਡੇ ਨੇ ਕਹਿੰਦੇ ਕਬੱਡੀ ਜਗਤ ਦੀ ਤਹਿਲਕਾ ਮਚਾ ਕੇ ਰੱਖਿਆ ਹੈ। ਲਾਲਪੁਰੀਆ ਲਾਲਪੁਰੀਆ ਹੋ ਗਈ ਹੈ। ਪਹਿਲਾਂ ਸਰਦਾਰ ਪ੍ਰੇਮ ਸਿੰਘ ਜੀ ਲਾਲਪੁਰੇ ਨੇ ਕਬੱਡੀ ਖੇਡੀ, ਫੇਰ ਸਰਦਾਰ ਪ੍ਰੇਮ ਸਿੰਘ ਲਾਲਪੁਰਾ ਨੇ ਸਿਆਸਤ ਦੀ ਕਬੱਡੀ ਖੇਡੀ ਤੇ ਕਹਿੰਦੇ ਵੱਡਾ ਸਿਆਸਤਦਾਨ ਹੀ ਬਣਿਆ। ਉਸੇ ਪਿੰਡ ਨੂੰ ਕਹਿੰਦੇ ਜੇ ਮਸ਼ਹੂਰ ਕੀਤਾ ਤੇ ਲਾਲਪੁਰੀਏ ਮੰਨੇ ਨੇ ਕੀਤਾ। ਸਿਰੇ ਦੀ ਟੱਕਰ ਹੈ, ਸਿਰੇ ਦੇ ਪਲੇਅਰ ਪੁੱਜੇ ਹੈ ਦੋਨਾਂ ਟੀਮਾਂ ਦੇ ਵਿੱਚ।
ਦੁੱਗਾ ਸਾਹਿਬ, ਕਿੱਡਾ ਵਧੀਆ ਜਿਹੜਾ ਮਾਹੌਲ ਬਣਿਆ ਹੋਇਆ ਹੈ, ਜਿਵੇਂ ਸੰਗਤ ਜੁੜੀ ਉਵੇਂ ਸੰਗਤ ਜੁੜੀ ਹੈ।
ਪਰ ਰਾਣਿਆ, ਮੈਂ ਇੱਕ ਧੰਨਵਾਦ ਕਰਾਂਗਾ ਸੰਗਤ ਦਾ, ਕਾਲੀਏ ਸਕੱਤਰੇ ਦਾ, ਕੋਈ ਬੈਰੀਕੇਡ ਲਾਉਣ ਦੀ ਲੋੜ ਨਹੀਂ, ਕੋਈ ਬਾਊਂਸਰ ਮੰਗਾਉਣ ਦੀ ਲੋੜ ਨਹੀਂ। ਮੁਲਾਜ਼ਮ ਵੀ ਆਏ ਆ, ਉਹ ਖੜੇ ਆਏ।
ਤੇ ਨਾ ਆਪਾਂ ਨੂੰ ਜੇ ਕਿਸੇ ਨੇ ਕਿਹਾ ਵੀ ਸਾਡੇ ਨਾਂ ਬੋਲਦੇ ਹੋ, ਸਾਰੇ ਸਤਿਕਾਰਯੋਗ ਨੇ। ਔਰ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਵਿਆਹ ਪੂਰਬ ਸਮਾਗਮ, ਇੱਕ ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ। ਹਮੇਸ਼ਾ ਜਿੱਥੇ ਜ਼ਿਆਦਾਤਰ ਸੁੱਗਾ ਸਾਹਿਬ ਕਬੱਡੀ ਦੀ ਗੱਲ ਹੋਵੇ, ਫਿਰ ਉਹ ਮੇਲੇ ਸਫਲ ਹੁੰਦੇ ਆ। ਤੁਹਾਡੇ ਸਾਰਿਆਂ ਦੇ ਨਾਮ ਸੱਚੇ ਪਾਤਸ਼ਾਹ ਜੀ ਆਪ ਹੀ ਆਣਦੇ ਆ। ਸਾਡੇ ਗੱਬਰ ਸਿੰਘ ਹੋਣੀ ਸਤਿਕਾਰਯੋਗ ਹਸਤੀ ਹੈ, ਪਰ ਸਾਹਮਣੇ ਟੱਕਰ ਚੋਟੀ ਦੀ ਹੈ। ਆਓ ਸਾਈਡਾਂ ਚੇਂਜ
ਪੁਆਇੰਟ ਵਾਲਾ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਾਧਾ ਆਇਆ। ਸਾਹਮਣੇ ਚਾਰ ਤਿਆਰ ਨੇ ਕਿ ਖੇਡਾਂ ਤਾਂ ਪੰਜਾਬ ਵਿੱਚ ਹੋਰ ਵੀ ਬਥੇਰੀਆਂ, ਕੌਡੀ ਲਈ ਚਾਹੀਦੀਆਂ ਦਿਲਾਂ 'ਚ ਦਲੇਰੀਆਂ। ਆਹ ਕਹਿੰਦੇ ਗੋਗੜੀਆਂ ਵਾਲਾ ਧਾਕੜ, ਧਾਕੜ ਕਹਿੰਦੇ ਗੋਗੜੀਆਂ ਵਾਲਾ, ਆਹ ਮੁੰਡਾ ਹਰਿਆਣੇ ਵਾਲਾ ਟਰਾਈ ਕਰਦਾ ਤੇ ਰਾਣਾ ਬੋਤਲ ਦਾ ਇਸ਼ਾਰਾ ਹੋਰ ਵੀ ਹੁੰਦਾ ਹੈ।
ਕਰ ਦਈਏ। ਹਾਂ, ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ। ਲਓ ਸਾਹਮਣੇ ਨੌਜਵਾਨ ਮਹਾਵੀਰ ਕਾਲੀਏ ਸਕੱਤਰੇ ਵਾਲਾ, ਪਤਲਾ ਜਿਹਾ ਸਰੀਰ ਹੈ ਪਰ ਸਾਹਮਣੇ ਟੱਕਰ ਚੋਟੀ ਦੀ ਹੈ। ਇੱਕ ਪਾਸੇ ਪਤਲਾ ਵਾਲਾ ਸਿੰਮਾ ਅਮਨ ਦਾ ਗਰਾਈ, ਲਓ ਜੱਫਾ ਗਰਾਈ ਕਰੂ ਕਮਾਲ। ਆ ਬੜਾ
ਉਹ ਜਿਹੜੇ ਜਿਹੜੇ ਮਹਾਵੀਰ ਦੀ ਖੇਡ ਨੂੰ ਪਿਆਰ ਕਰਦੇ, ਤਾੜੀਆਂ ਮਾਰ ਕੇ ਦੱਸੋ ਜੋ।
ਸੁੱਗਾ ਸਾਹਿਬ, ਮਹਾਵੀਰ ਤਾਂ ਹਵਾ ਹਵਾਈ ਹੋ ਜਾਂਦਾ ਹੈ। ਮਹਾਵੀਰ ਕਬੱਡੀ ਪਾਉਣ ਦੇ ਲਈ ਪਿੰਦਾ ਕਹਿੰਦੇ ਸੱਜਣ ਵਾਲੀਆਂ ਭਰਵੇਂ ਜੁੱਸੇ ਵਿੱਚ ਵਧਿਆ ਹੋਇਆ, ਪਰ ਆਹ ਬੜੀ ਦੂਰ ਤੋਂ, ਇਹ ਹਰਿਆਣੇ ਤੋਂ ਸੱਦਿਆ, ਇਹ ਹਰਿਆਣੇ ਤੋਂ ਬੜੀ ਦੂਰ ਤੋਂ ਇਹ ਧਾਕੜ ਹੈ, ਇਹ ਧਾਕੜ ਹੈ ਗੋਗੜੀਆਂ ਵਾਲਾ।
ਧੱਕ ਪਾਉਣ ਨੂੰ ਸੱਦਿਆ ਰਾਣਿਆ, ਇਹ ਸੱਦਿਆ ਹੀ ਧੱਕ ਪਾਉਣ ਨੂੰ ਹੈ। ਬਲਜਿੰਦਰ ਅਮੀਸ਼ਾ ਕਹਿੰਦਾ, ਸ਼ੇਰਿਆ ਜਿੰਨੇ ਟੀਮ ਖੜੀ ਕਰ ਦਿਓ ਪੁੱਤਰਾ, ਜਿੰਨੇ ਲੱਗਦੇ ਲਾ ਦੇ, ਟੀਮ ਖੜੀ ਕਰ ਦੇ। ਅਮੀਸ਼ਾ ਦੀ ਧਰਤੀ ਹੈ, ਪਰ ਆਹ ਤੱਕ ਦੇ ਕਹਿੰਦੇ ਸ਼ੇਰਾ ਵੀਰਾ ਕੋਟੀਆ ਖੇਡ ਮੈਦਾਨ ਚ ਅਗਲੀ ਰੇਡ ਪਾਉਣ ਨੂੰ ਵਾਧਾ। ਸਾਹਮਣੇ ਚਾਰ ਤਿਆਰ ਨੇ, ਇੱਥੇ ਰੱਖੋ ਨੌਜਵਾਨ। ਪੁਆਇੰਟ ਕਹਿੰਦੇ
ਬੋਲਦੇ ਆ ਲੈ ਵੀ ਲਖਬੀਰ ਮੇਰੇ ਕੋਲ ਆ ਜਾ, ਮੈਂ ਇੱਕ ਦੋ ਰੇਡਾਂ ਬੋਲਣੀਆਂ, ਫਿਰ ਮੇਰਾ ਲਖਬੀਰ ਤੇ ਗਿੰਦਾ ਵੀ ਆਇਆ। ਭਿੰਦੇ ਦੀ ਕਬੱਡੀ ਪੈ ਚੁੱਕੀ ਹੈ, ਰਿੰਗੜੀ ਪਿੰਡ ਹੈ, ਸਾਹਮਣੇ ਚਾਰ ਤੇ ਹੈਪੀ ਲਾਹੌਰੀ ਮੱਲ ਵਾਲਾ ਰਾਣੇ ਦਾ ਵੀਰ। ਲਓ ਜੱਫਾ ਕਿ ਨਹੀਂ? ਆਹ ਚਿੱਟੀਆਂ ਨਿੱਕਰਾਂ ਵਾਲੇ ਭਿੜ ਪਏ। ਕਾਲੀਆ ਸਕੱਤਰਾ, ਦੋ ਨਗਰਾਂ ਦਾ ਸੁਮੇਲ, ਸਾਹਿਬ ਸ੍ਰੀ ਗੁਰੂ ਅਮਰਦਾਸ ਜੀਆਂ ਦਾ ਵਿਆਹ ਪੂਰਬ ਸਮਾਗਮ, ਰੌਣਕਾਂ।
ਕਿਉਂਕਿ ਹਾਫ ਸਮੇਂ ਤੋਂ ਬਾਅਦ ਪਲੇਅਰਾਂ ਦਾ ਜ਼ੋਰ ਲੱਗਾ ਹੁੰਦਾ ਹੈ। ਜਗਰਾਜ ਤੈਨੂੰ ਪਤਾ ਹੈ, ਪਰ ਤੱਕ ਦੇ ਖੇਡ ਮੈਦਾਨ 'ਚ ਬਾਗੜੀਆਂ ਪਿੰਡ ਸਾਬੀ ਰੇਡ ਤੋਂ ਨੂੰ ਵਾਧਾ ਹੋਇਆ 2 ਨੰਬਰ ਤੋਂ। ਹੋਇਆ ਮਾਨ ਸਨਮਾਨ ਕੀਤਾ ਸਕੱਤਰੇ ਵਾਲੇ ਜਗਰਾਜ ਦਾ। ਐਸਾ ਪੌਵੜ ਦੀ ਧਰਤੀ ਚੱਕ ਬਾਗ ਛੋਟਾ ਵੀਰਾ ਸ਼ੇਰ ਕਹਾਣੀ ਪਈ ਕਬੱਡੀ।
ਮਾਝੇ ਦੀ ਧਰਤੀ ਮੇਰੇ ਵੀਰੋ, ਪਿੰਡ ਕਾਲੀਆ ਸਕੱਤਰਾ ਦੇ ਮੇਰੇ ਵੀਰੋ ਧਰਤੀ ਹੈ। ਦੁਨੀਆ ਦੇ ਵਿੱਚ ਕਹਿੰਦੇ ਨਾਂ ਬਹੁਤ ਵੱਡਾ ਹੈ। ਗੁਰੂ ਅਮਰਦਾਸ ਜੀਆਂ ਦੇ ਸਹੁਰੇ ਪਿੰਡ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ ਮੇਰੇ ਵੀਰੋ। ਪਹਿਲਾਂ ਭਾਰੀ ਦੀਵਾਨ ਸਜਿਆ, ਪਰ ਹੁਣ ਗੱਲ ਕਬੱਡੀ ਦੀ ਹੈ। ਆ ਕਹਿੰਦੇ ਧੱਕ ਨੇ ਗੋਗੜੀਆਂ ਪਿੰਡ ਵਾਲਾ, ਇਹ ਬਾਹਲੀ ਦੂਰ ਤੋਂ ਚੱਲ ਕੇ ਆਇਆ ਹੋਇਆ ਕਿ ਪਿੰਡ ਦੂਰ ਪਸ਼ੌਰਾਂ ਦੇ, ਬਾਗੇ ਖੜੀ ਰਾਹ ਪੁੱਛਦੀ, ਰਾਹ ਪੁੱਛਦੀ ਲਾਹੌਰਾਂ ਦੇ। ਇਹ ਗੋਗੜੀਆਂ, ਗੋਗੜੀਆਂ ਵਾਲਾ ਆਇਆਂ ਦਾ ਮੁੱਲ ਮੋੜ ਗਿਆ ਮੇਰੇ ਵੀਰੋ। ਬਾਈ ਜੇ ਗੋਗੜੀਆਂ ਵਾਲੇ ਦੇ ਜੱਫੇ ਵਧੀਆ ਲੱਗਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ। ਮੇਰੇ ਮਾਣ ਹੋਣਾ ਦਾ ਹੈ, ਮਾਣ ਹੈ ਸਾਡੀ ਜ਼ਿੰਦਗੀ ਦਾ ਸੁਖਦੇਵ ਹੁਣੀ, ਅਮਰੀਕ ਭੈਲ ਵਾਲਾ ਰਹਿੰਦਾ ਮੇਰੇ ਵੀਰੋ ਪੁਰਤਗਾਲ ਦੇ ਵਿੱਚ, ਵੱਡਾ ਮਾਣ ਹੈ। ਆ ਘਰਿਆਲੇ ਵਾਲਾ ਬੁੱਗਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਤਿਆਰ ਬਰ ਤਿਆਰ ਨੇ, ਦੇਖਾਂਗੇ ਸਾਹਮਣੇ ਸੱਤੂ ਦਾ ਕਹਿੰਦੇ ਸ਼ੇਰਪੁਰ ਦੋਨਾ ਪਿੰਡ ਹੈ, ਸਿੰਮਾ ਕਹਿੰਦੇ ਪੱਤੜਾ ਵਾਲਾ ਹੈ ਤੇ ਨਾਲ ਕਹਿੰਦੇ ਦੁਨੀਆ ਦੇ ਵਿੱਚ ਨਾਮ ਵੱਡਾ ਕਹਿੰਦੇ ਮੰਗੀ ਦਾ ਹੈ, ਦੁੱਬਲੀ ਪਿੰਡ ਵਾਲਾ ਮੰਗੀ।
ਅਭੀ ਮਹਾਵੀਰ ਤੇਰੀਆਂ ਰੇਡਾਂ ਦੇ ਹੁਣ ਮੇਰੇ ਭਾਵਨਾ 4000 ਹੋ ਗਿਆ। ਝਾੜ ਜੁਗਰਾਜ ਨੇ ਕਹਿੰਦਾ ਰਾਜਨ ਸ਼ਾਹ, ਗੱਬਰ ਘਰਿਆਲਾ, ਗੁਰਜੰਟ ਭੁੱਲਰ ਤੇ ਮਾਨਾ ਭੁੱਲਰ ਕਹਿੰਦੇ ਵੀ 3000 ਸਾਡੇ ਲੋਕ ਪਾ ਦੇ, ਇੱਕੋ ਰੇਡ 4000 ਦੀ ਹੋ ਗਈ ਹੈ। ਆਹ ਕਹਿੰਦੇ ਮਹਾਵੀਰ ਕਾਲਗੇ ਸਿਕੰਦਰੇ ਦੀ ਇੱਕੋ ਰੇਡ 4000 ਦੀ।
ਇਹ ਗੁਰੂ ਘਰ ਦੇ ਮੇਰੇ ਵੀਰੋ ਵਜ਼ੀਰ ਨੇ ਬਹੁਤ ਬਹੁਤ ਧੰਨਵਾਦ ਹੋਣਾ ਦਾ, ਸ਼ੇਰੇ ਉਹਨਾਂ ਦਾ, ਰਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆ ਕਹਿੰਦੇ ਲੰਮੀਆਂ ਲੰਮੀਆਂ ਲਾਂਘਾਂ ਵਾਲਾ ਮੁੰਡਾ, ਇੱਕ 16 ਵਾਲਾ ਗੁਰਲਾਲ ਦੁਨੀਆ ਦਾ ਟੌਪਰ ਹੈ, ਪਰ ਆ ਕਹਿੰਦੇ ਮੁੰਡਾ ਇਹ ਕਵਲ ਹੈ ਮੀਰਾਂਕੋਟ ਪਿੰਡ ਵਾਲਾ। ਦੇਖਾਂਗੇ ਸਾਹਮਣੇ ਇਹ ਪੱਤੜਾਂ ਵਾਲਾ, ਪੱਤੜਾਂ ਵਾਲਾ ਜ਼ਿਲ੍ਹੇ ਜਲੰਧਰ ਦਾ ਮੁੰਡਾ ਹੈ। ਆਓ ਇੱਕ ਵਾਰੀ ਕਾਲੇ ਸਕੱਤਰੇ ਵਾਲਿਓ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ। ਉਧਰ ਕਾਲਾ ਸਰਪੰਚ ਜੀ ਆਏ ਹੋਏ ਹੈ, ਸੁਖਦੀਪ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆ ਪਰਿੰਗੜੀ ਵਾਲਾ ਮੁੰਡਾ ਹੈ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਵਧਿਆ ਹੋਇਆ। ਆਹ ਦੇਖਾਂਗੇ ਸਾਹਮਣੇ ਕੰਤਾ ਮੇਰੇ ਵੀਰੋ, ਸ਼ਿਕਾਰ ਮਾਛੀਆਂ ਪਿੰਡ ਕਿ ਬੈਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ, ਸਾਨੂੰ ਜਾਣੀ ਨਾ ਖੁੰਢਾਂ।
ਬਾਗੜੀਆਂ ਵਾਲੇ ਸਾਬੀ ਦੀ ਇੱਕੋ ਰੇਡ 1000 ਦੀ ਹੋਵੇਗੀ। ਕੁਲਦੀਪ ਭਰਾ ਕਹਿੰਦੇ ਜਿਹੜਾ ਸਾਬੀ ਬਾਗੜੀਆਂ ਵਾਲੇ ਦੇ ਨਾਲ ਖੇਡਦਾ ਰਿਹਾ, ਉਹ ਵੀਰ ਕਹਿੰਦਾ ਮੇਰੇ ਲਈ ਇੱਕੋ ਰੇਡ ਬਾਗੜੀਆਂ ਵਾਲੇ ਸਾਬੀ ਦੀ 1000 ਦੀ ਹੋਵੇਗੀ। ਸ਼ੇਰਾ ਕੋਟੀਆ ਕਹਿੰਦੇ ਮੀਰਾ ਕੋਟੀਆ ਸ਼ੇਰਾ ਖੇਡ ਮੈਦਾਨ ਚ ਅਗਲੀ ਰੇਡ ਪਾਉਣ ਨੂੰ ਵਾਧਾ। ਚਾਰ ਤਿਆਰ ਨੇ ਕਿ ਚਾਰ ਖੜੇ, ਜਾਫੀ ਧਾਵੀ ਆ ਗਿਆ ਭੱਜ ਕੇ, ਪਰ ਕਿੱਥੇ ਭੱਜਣ ਦਿੰਦੇ। ਲੰਮਾ ਸਮਾਂ ਬਲਕਾਰੇ ਬੰਨ ਦੇ ਨਾਲ ਪਿਆਰ ਆ ਮੁੰਡੇ ਦਾ, ਖੇਡ ਮੈਦਾਨ ਚ ਪਿੰਦਾ ਕਹਿੰਦੇ ਸੱਜਣ ਵਾਲੀਆ ਸ਼ਿਕਾਰ ਮਾਛੀਆਂ ਵਾਲਾ ਕੁਲਦੀਪ, ਬਲਕਾਰੇ ਦਾ ਵੀਰ, ਕੰਤੇ ਦਾ ਵੀਰ, ਡੱਕੂ ਜਾ ਕਹਿੰਦੇ ਸੱਜਣ ਵਾਲੀਆ ਭੱਜੂ ਤੇ ਪੁਆਇੰਟ ਕਹਿੰਦੇ ਧਾਵੀ ਦਾ।
ਪਿੰਦਾ ਜਦੋਂ ਮੰਨਾ ਤਰਿਆਨ ਲਲਕਾਰੇ ਵੱਜੇ ਆ ਮੇਰੇ ਵੀਰੋ, ਕਾਲੀਆ ਸਕੱਤਰਾ ਪਿੰਡ ਹੈ ਤੇ ਦਾਸ ਦਾ ਪਿੰਡ ਬਾਸਰ ਕੇ ਗਿੱਲਾ ਹੈ। ਕੱਲ ਆਏ ਸੀਗਾ ਨਗਰ ਕੀਰਤਨ ਦੇ ਨਾਲ ਗੁਰੂ ਘਰ ਦੇ ਦਰਸ਼ਨ ਕੀਤੇ ਸੀਗੇ। ਅੱਜ ਕਹਿੰਦੇ ਯੁਵਰਾਜ ਵੀਰ ਉਹਨਾਂ ਨੇ ਵੱਡਾ ਮੌਕਾ ਦਿੱਤਾ, ਮੈਂ ਦਿਲੋਂ ਧੰਨਵਾਦ ਕਰੂੰਗਾ ਸਾਰੇ ਵੀਰ ਉਹਨਾਂ ਦਾ। ਪਰ ਆਹ ਦੇਖਾਂਗੇ ਸਾਹਮਣੇ ਲਾਲਪੁਰੀਆ ਮੰਨਾ ਤੇ ਸੱਤੂ ਸ਼ੇਰਪੁਰ ਦੋਨਾਂ ਦਾ ਹੈ। ਆਹ ਟੌਪ ਦਾ ਜੱਫਾ ਲਾ ਕੇ ਪੜਬਰੀ ਹੋਵੇਗੀ ਬਾਬਾ ਗੁਰੀਆ ਸਾਹਿਬ ਦੇ ਵੱਡੇ ਕਬੱਡੀ ਕੱਪ ਦੇ। ਜੱਸਾ ਗਿੱਲ ਅਮਰੀਕਾ ਤੋਂ ਕਹਿੰਦਾ ਵੀ ਮੇਜਰ ਲੀਗ ਦਾ ਕਬੱਡੀ ਕੱਪ ਹੋਵੇਗਾ, ਪਰ ਮੰਨਾ ਗੁੱਜੇ ਪੀਰ ਵਾਲਾ ਬੱਲੇ ਬੱਲੇ ਹੋਈ ਪਈ ਹੈ। ਦੇਖਾਂਗੇ ਸਾਹਮਣੇ ਆਹ ਸਿੰਘ ਢਿੱਲੋਂ ਸਾਹਿਬ ਆਏ ਹੋਏ ਹੈ। ਉਧਰ ਕਹਿੰਦੇ ਸੰਨਾ ਵਾਲਾ ਸੋਨੀ ਅਪਡੇਟ ਕਰ ਰਿਹਾ ਹੈ, ਬਹੁਤ ਬਹੁਤ ਧੰਨਵਾਦ ਹੈ।
ਲਓ ਆਹ ਰੇਡ 1000 ਦੀ ਹੈ, ਆਹ ਰੇਡ 1000 ਦੀ ਹੈ। ਸਾਡਾ ਭਰਾ ਕਹਿੰਦੇ ਕੁਲਦੀਪ ਸਿੰਘ ਕਹਿੰਦਾ ਵੀ ਮੈਂ ਬਾਗੜੀਆਂ ਵਾਲੇ ਸਾਬੀ ਦੇ ਨਾਲ ਖੇਡਿਆ। 1000 ਦੀ ਰੇਡ, 1000, 1000, 1000। ਲੈ ਵੀ ਮੈਨੂੰ ਲੱਗਦਾ ਤੇਰੇ 1000 ਨੇ ਪੁਆੜਾ ਪਾਤਾ। ਆਹ ਤੇਰੇ 1000 ਨੇ ਪਵਾੜਾ ਪਾਤਾ ਤੇ ਮੁੰਡਾ ਫੜਾਤਾ।
ਬਾਬਾ ਨੀਟਾ ਜੀ।
ਜਿਹੜੇ ਭਰਾ ਨੇ ਲਾਇਆ ਸੀ ਮੈਨੂੰ, ਹਾਂ ਆ ਚੱਕ ਛੋਟਾ ਵੀਰਾ। ਲਓ ਸਾਹਮਣੇ ਖੇਡ ਮੈਦਾਨ 'ਚ ਉਧਰ ਕਹਿੰਦੇ ਵੀ ਸਾਰੇ ਭਰਾ ਕਹਿੰਦੇ ਆ ਰਾਜਨ ਸ਼ਾਹ ਗੱਬਰ ਘਰਿਆਲਾ ਜੰਟ ਭੁੱਲਰ ਦੇ ਮਾਨਾ ਕਹਿੰਦਾ ਵੀ ਕਰਦੇ ਸੋ ਗਿਆ 4000 ਦੀ, ਕਰਦੇ 4000 ਦੀ। ਖੇਡ ਮੈਦਾਨ ਦੇ ਵਿੱਚ ਹੇ ਸ਼ਿਕਾਰਾਂ ਵਾਲਿਆ ਮੁੰਡਾ ਭੱਜ ਗਿਆ, ਸ਼ਿਕਾਰਾਂ ਵਾਲਿਆ ਪੁਲਟ ਗਿਆ, ਪੁਲਟ ਗਿਆ, ਪੁਲਟ ਗਿਆ, ਸ਼ਿਕਾਰਾਂ ਵਾਲਿਆ ਪੁਲਟ ਗਿਆ, ਪੁਲਟ ਗਿਆ, ਆ ਪੁਲਟ ਗਿਆ।
ਇਹ ਸ਼ਿਕਾਰਾਂ ਵਾਲਾ, ਸ਼ਿਕਾਰਾਂ ਵਾਲਾ ਉਹ ਮਾਝੇ ਵਾਲਿਆ ਆਉਣਾ ਸਵਾਦ ਤੇ ਕਰੀ ਤਾੜੀਆਂ ਤੇ ਗਿੰਦਾ ਮਹਿਮੂਦਪੁਰੀਆ, ਸਾਰੇ ਭਰਾਵਾਂ ਦਾ ਮੈਂ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦਾ।
ਪਰ ਆ ਰੇਡ 5000 ਦੀ ਨਹੀਂ 6000 ਦੀ ਚੱਲੀ ਹੈ। 1000 ਜਗਰਾਜ ਵੱਲੋਂ ਹੈ, 5000 ਰਾਜਨ ਸ਼ਾਹ ਗੱਬਰ ਘਰਿਆਲਾ ਗੁਰਜੰਟ ਭੁੱਲਰ ਮਾਨਾ ਭੁੱਲਰ ਕਹਿੰਦੇ ਵੀ ਸਾਡੇ ਵੱਲੋਂ 5000 ਰੁਪਏ ਦੇ। ਆਹ ਰੇਡ ਕਹਿੰਦੇ 6000 ਦੀ ਅਗਲੀ ਰੇਡ ਪਈ ਹੋਈ ਹੈ।
6000 ਆ ਕਬੱਡੀ ਉੱਪਰ ਲੱਗਿਆ ਹੋਇਆ ਪਤਲਾ ਵਾਲਾ, ਪਤਲਾ ਵਾਲਾ, ਬੋਲੇ ਸੋ ਨਿਹਾਲ।
ਉਹ ਕਿੱਦਾਂ ਕਾਲੀਏ ਸਕੱਤਰੇ ਵਾਲਿਓ, ਖੁਸ਼ ਹੋ?
ਦਾ ਮੈਚ ਖੇਡਿਆ ਜਾ ਰਿਹਾ ਹੈ। ਮੁੰਨਾ ਖੋਜੇ ਵਾਲੀਆ ਰੇਡ ਪਾ ਰਿਹਾ ਹੈ। ਲੈ ਵੀ ਟੱਕਰ ਹੋ ਮੂਹਰੇ ਇਹ ਫੇਰ ਪਰ ਸਾਹਮਣੇ
1000 ਰੁਪਇਆ ਪੂਰਾ ਕਰ ਦਈਏ ਆਪਾਂ ਮਹਾਂਵੀਰ ਦਾ। ਆਓ ਚੱਕ ਛੋਟਾ ਵੀ ਆ ਗਿਆ।
ਸੁੱਗਾ ਸਾਹਿਬ, ਮਾਇਆ ਆ ਜੂਗੀ, ਮਾਇਆ ਆ ਜਾਊਗੀ, ਪਰ ਬੁੱਗਾ ਕਬੱਡੀ ਪਾ ਰਿਹਾ ਹੈ। ਗੁਰਜੰਟ ਪ੍ਰਧਾਨ, ਅਰਵਿੰਦਰ ਮੈਂਬਰ ਪੰਚਾਇਤ, ਮਾਨ ਭੁੱਲਰ, ਸੰਦੀਪ ਸਾਡਾ ਵੀ ਤੇ ਮਹਿਤਾਬ ਕਾਲੀਆ, ਇਹਨਾਂ ਵੀਰਾਂ ਵੱਲੋਂ ਵੀ ਵੱਡੇ ਪਿਆਰ ਹੈ। ਤੁਹਾਡੀ ਗਰਾਊਂਡ ਆਪਾਂ
ਸਾਰੇ ਇਹ ਹਜ਼ਾਰ ਨਹੀਂ ਕਰਦੇ, ਸਾਰੇ ਪੈਸੇ ਪੁੱਜ ਕੇ ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ। ਤੇ ਪਰ ਛੋਟਾ ਵੀਰਾ ਮੀਰਾ ਕੋਟੀਆ ਕਮਲ ਖੇਡ
ਕਵਲ, ਇੱਕ ਕਵਲ ਪੀਐਸ ਸਾਹਿਬ ਇਸੇ ਨਗਰ ਵਾਲੇ ਮਨਜੀਤ ਭੁੱਲਰ ਹੋਣਾ ਦੇ ਪਰਿਵਾਰ ਵਿੱਚੋਂ ਇੱਕ ਆ ਕਵਲ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਆਹ ਟੱਕਰ ਮੁੰਡਾ ਲੱਗਿਆ ਟੁੱਟ ਕੇ, ਉੱਡ ਕੇ ਮੁੰਡੇ ਨੇ ਫਲੈਗ ਕੈਂਚੀ ਮਾਰੀ ਹੈ, ਲੱਗਿਆ ਪਿਆ ਯੋਰ। ਇਹ ਕੌਣ ਹੈ? ਇਹ ਨੌਜਵਾਨ ਸਿੰਮਾ ਹੈ ਪਤਨਾ ਵਾਲਾ।
11 ਤਰੀਕ 11 ਫਰਵਰੀ ਕਲੰਜਰ ਪਿੰਡ ਦੇ ਵਿੱਚ ਵੱਡੀਆਂ ਰੌਣਕਾਂ ਲੱਗਣੀਆਂ। ਸਾਡੇ ਭਰਾ ਵੱਡੇ ਸੱਦੇ ਦਿੰਦੇ ਆ। 11 ਫਰਵਰੀ ਕਲੰਜਰ ਪਿੰਡ ਦੀ ਹੋਵੇਗੀ। ਭਰਾ ਤੱਕ ਦੇ ਖੇਡ ਮੈਦਾਨ 'ਚ ਸ਼ਿਕਾਰਾਂ ਵਾਲਾ ਕੁਲਦੀਪ ਖੋਜੇ ਵਾਲੀਆ। ਇੱਕੋ ਕਹਿੰਦੇ ਬੈੱਡ ਤੇ ਸੌਂਦੇ ਰਹੇ, ਇੱਕੋ ਥਾਲੀ ਦੇ ਵਿੱਚ ਖਾਧਾ।
ਪਰ ਆਹ ਮੁੰਡੇ ਨੇ ਇੱਕੋ ਕਬੱਡੀ ਅੱਗੇ 6000 ਦੀ ਵਾਪਸ ਕੀਤੀ ਹੈ। ਮਹਾਵੀਰ ਕਾਲੀਆ ਸਕੱਤਰਾ ਦੋ ਪਿੰਡ ਪ੍ਰਸਿੱਧ ਕੀਤੇ ਆ ਨੌਜਵਾਨ ਨੇ। ਮਹਾਵੀਰ ਇੱਕੋ ਜਿਹਾ ਸਰੀਰ ਲੱਗਿਆ ਪਿਆ ਯੋਰ, ਮਹਾਵੀਰ ਛਾ ਗਿਆ।
ਉਹ ਜੇ ਤਾਂ ਵਾਕਿਆ ਹੀ ਮਹਾਂਵੀਰ ਨੇ ਕਬੱਡੀਆਂ ਦਿਲ ਜਿੱਤਣ ਵਾਲੀਆਂ ਪਾਈਆਂ ਤੇ ਲਲਕਾਰਾ ਜਿਹਾ ਮਾਰ ਦੋ ਮਿੱਤਰਾ, ਪੈਂਦੇ ਬਿਨਾਂ ਢੋਲ ਤੋਂ ਭੰਗੜੇ ਹੋ ਗਿਆ ਕੀ ਮਿੱਤਰਾ। ਹੁਣ ਮੈਂ ਬੇਨਤੀ ਕਰਾਂਗਾ ਮੇਰੇ ਵਾਲੇ ਮਾਈਕ ਕੇ ਛੋਟਾ ਵੀਰ ਜਿੰਦਾ ਮਹਿਮੂਦਪੁਰੀਆ।
ਏ ਗੋਗੜ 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 ਗੋਗੜ, ਇਹ ਤੱਕ ਨੂੰ ਤੱਕ ਗੋਗੜੀਆਂ।
ਇਹ ਧਾਕੜ ਗੋਗੜੀਆਂ ਵਾਲਾ ਹਰਿਆਣੇ ਵਾਲੇ ਵੀ ਥੋੜਾ ਜਨਰੇਟਰ ਵਿੱਚ ਪ੍ਰੋਬਲਮ ਪੈ ਗਈ ਸੀਗੀ। ਤੁਸੀਂ ਵੀਰ ਜੇ ਸਾਡੇ ਚਾਹੇ ਲਖਵੀਰ,
ਲਓ ਉਧਰ ਸੁੱਖਾ ਸਾਊਂਡ ਭੂਰਾ ਕੋਨਾ ਸਾਡਾ ਵੀਰ ਹੈ, ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ। ਵੀਰਿਆ, ਤੇਰੀ ਸਾਊਂਡ ਦੁਨੀਆ ਨੂੰ ਦੱਸਦੀ ਹੈ ਵੀ ਸਾਊਂਡ ਭੂਰੇ ਕੋਨੇ ਦੀ ਹੈਗੀ ਹੈ। ਬਾਈ ਤੇ ਛੋਟਾ ਵੀਰ ਜਿੰਦਾ ਮਹਿਮੂਦਪੁਰੀਆ
ਪਰ ਟੱਚ ਡਬਲ ਪੁਆਇੰਟ ਰੇਡਰ ਦੇ ਸੇ ਹੈ। 29 ਜਨਵਰੀ ਨੂੰ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਵੱਡਾ ਕਬੱਡੀ ਮਹਾਕੁੰਭ ਕੈਰੋਂ ਦੀ ਧਰਤੀ ਤੇ ਹੋਣ ਜਾ ਰਿਹਾ ਹੈ। ਪਹਿਲਾ ਪ੍ਰਾਈਜ਼ 2.5 ਲੱਖ ਰੁਪਈਆ ਸਾਡੇ ਕਮਲ ਸਰਪੰਚ ਹੋਣਾ ਵੱਲੋਂ ਤੇ ਦੂਸਰਾ ਪ੍ਰਾਈਜ਼ ਕਹਿੰਦੇ 2 ਲੱਖ ਰੁਪਈਆ ਸਵਰਗਵਾਸੀ ਸਰਦਾਰ ਦਰਸ਼ਨ ਸਿੰਘ ਝੰਡੇ ਕੇ ਪਰਿਵਾਰ ਵੱਲੋਂ ਦਿੱਤਾ ਜਾਵੇਗਾ। ਪਰ ਸਾਹਮਣੇ ਕੀ ਫੈਸਲਾ ਜੀ? ਸ਼ੇਰਾ ਆ ਗਿਆ ਹੈ।
ਲਓ ਸਾਹਮਣੇ ਕਹਿੰਦੇ ਸ਼ੇਰਾ ਕਬੱਡੀ ਪਾ ਰਿਹਾ ਹੈ। ਇਹਦਾ ਕਹਿੰਦੇ ਮੀਰਾਂਕੋਟ ਪਿੰਡ ਆ ਮੇਰੇ ਮਿੱਤਰੋ, ਤੇ ਦੁਨੀਆ ਦੇ ਧੁੰਮ ਆ ਕਹਿੰਦੇ ਆਹ ਮੁੰਡੇ ਦੀ। ਲਓ ਸਾਹਮਣੇ ਕਹਿੰਦੇ ਸ਼ੇਰਾ ਕਬੱਡੀ ਪਾ ਰਿਹਾ ਹੈ। ਲਓ ਵੇਖਦਾ ਸਾਹਮਣੇ ਕੌਣ, ਇਹ ਕਹਿੰਦੇ ਸੱਤੂ ਹੈ। ਆਓ ਸਾਹਮਣੇ ਕਹਿੰਦੇ ਕੋਸ਼ਿਸ਼ ਕਰਦਾ, ਇਹ ਨੰਬਰ ਜਿਹੜਾ ਉਹ ਕਹਿੰਦੇ ਸ਼ੇਰੇ ਨੇ ਜੋੜ ਦਿੱਤਾ। ਵਿਆਹ ਪੁਰਬ ਦੇ ਵਿੱਚ ਮੇਰੇ ਮਿੱਤਰੋ ਉਹਨਾਂ ਦੇ ਸੰਬੰਧ ਦੇ ਵਿੱਚ ਵੱਡੀਆਂ ਰੌਣਕਾਂ। ਲਓ ਸਾਹਮਣੇ ਇਧਰਲੇ ਪਾਸੇ ਕਹਿੰਦੇ ਕਬੱਡੀ ਪਾਈ ਹੋਈ ਹੈ।
ਗੁਰੂ ਅਮਰਦਾਸ ਜੀ ਦਾ ਵਿਆਹ ਪੂਰਬ ਸਮਾਗਮ ਬੜੀ ਚੜ੍ਹਦੀ ਕਲਾ ਦੇ ਨਾਲ, ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾ ਰਿਹਾ ਹੈ। ਪਰ ਧਾਕੜ ਫੇਰ, ਇਹ ਫੇਰ ਫੇਰ ਧਾਕੜ ਧਾਕੜ ਧਾਕੜ, ਗੋਗੜੀਆਂ ਗੋਗੜੀਆਂ ਗੋਗੜੀਆਂ, ਹਰਿਆਣੇ ਵਾਲਾ, ਹਰਿਆਣੇ ਵਾਲਾ ਧਾਕੜ ਧੱਕ ਪਾ ਗਿਆ ਹੈ। ਇਹਨੂੰ ਧਾਕੜ ਦੇ ਜੱਫੇ ਵਧੀਆ ਲੱਗੇ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰੋ ਪਿਆਰੀ ਸਾਧ ਸੰਗਤ ਦੀ। ਉੱਥੇ ਛਵੇਗਾ। ਆਓ ਸਾਹਮਣੇ ਟੱਕਰ ਫੇਰ, ਉਧਰ ਧਾਕੜ ਧੱਕ ਪਾਈ ਉਹਦਾ, ਇਧਰ ਕਹਿੰਦੇ ਸੀਪਾ ਵੀ ਟੌਪ ਦਾ ਜਾਫੀ ਬੋਲੇਗਾ। ਛੋਟੇ ਵੀਰ ਹੈਪੀ ਆ ਗਿਆ ਸਿੰਧੜਾ ਵਾਲਾ।
ਆਓ ਸਾਹਮਣੇ ਕਹਿੰਦੇ ਸੰਧੜ ਕਲਾਂ ਪਿੰਡ ਹੈ, ਹੈਪੀ ਕਬੱਡੀ ਪਾ ਰਿਹਾ ਹੈ। ਹੈਪੀ ਦੀ ਕਹਿੰਦੇ ਕਬੱਡੀ ਪਾਈ ਹੋਈ ਹੈ, ਪਰ ਇਧਰਲੇ ਪਾਸੇ ਕੌਣ? ਆਓ ਵੇਖਦਾ ਸਾਹਮਣੇ ਮੇਰੇ ਮਿੱਤਰੋ, ਨੰਬਰ ਜਿਹੜਾ ਜਾਫੀਆਂ ਦੇ ਖਾਤੇ ਵਿੱਚ ਜੁੜ ਗਿਆ।
ਕਬੱਡੀ ਗੱਬਰ ਘਰਿਆਲਾ ਤੇ ਪਿੰਦਾ ਕਾਲੀਏ ਸਕੱਤਰੇ ਵਾਲਾ ਕਹਿੰਦਾ 500 ਦੀ। ਆਹ ਕਬੱਡੀ ਕਿ ਗੱਬਰ ਸਿੰਘ ਜੀ ਇਸ ਨਗਰ ਦੇ ਜਾਏ ਨੇ, ਮੋਹਤਬਾਰਾਂ ਵਿੱਚ ਨਾਮ ਆਉਂਦਾ ਹੈ, ਜਿਵੇਂ ਸਰਪੰਚ ਸਰਦਾਰ ਕਾਲਾ ਸਿੰਘ ਜੀ। ਪਰ ਆਹ ਕਬੱਡੀ 500 ਦੀ, 500 ਦੀ ਸਿਮਿਆ ਪਤਲਾ ਵਾਲਿਆ, ਪਰ ਮੁੰਡਾ ਮਹਾਵੀਰ, ਮੁੰਡਾ ਹੱਥਾਂ 'ਚ ਤਿਲਕਦਾ ਜਾਵੇ ਰੇਸ਼ਮੀ ਰੁਮਾਲ ਵਰਗਾ, ਪਰ ਮੁੰਡੇ ਦਾ ਪਤਾ ਲੱਗਿਆ।
ਪਾਸੇ ਕਹਿੰਦੇ ਕਬੱਡੀ ਪਾਈ ਹੋਈ ਹੈ ਖੇਡ ਦੇ ਮੈਦਾਨ ਦੇ ਵਿੱਚ, ਔਰ ਵੇਖਦਾ ਸਾਹਮਣੇ ਇਹ ਕਹਿੰਦੇ ਨੌਜਵਾਨ ਘਰ ਦਾ ਵਾਰਸ ਹੈ। ਲਓ ਇਧਰਲੇ ਪਾਸੇ ਕਹਿੰਦੇ ਬੁੱਗੇ ਦੀ ਕਬੱਡੀ ਪਾਈ ਹੋਈ ਹੈ। ਵੇਖਣਾ ਕੌਣ ਜੱਫਾ ਲਾਵੇਗਾ, ਕੌਣ ਬੱਲੇ ਬੱਲੇ ਕਰਾਵੇਗਾ। ਚਾਰ ਜਾਫੀ ਕਹਿੰਦੇ ਚੋਟੀ ਦੇ ਆ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਸਿੰਮਾ ਹੈ ਪਤਲਾ ਵਾਲਾ, ਤੇ ਦੂਜੀ ਕਹਿੰਦੇ ਸੱਤੂ ਹੈ ਸ਼ੇਰਪੁਰ ਦੋਨੇ ਵਾਲਾ, ਪਰ ਸਾਹਮਣੇ ਨੰਬਰ ਰੇਡਰ ਦਾ।
ਤੁਹਾਨੂੰ ਵਾਧਾ ਹੈ। ਚਾਰ ਤਿਆਰ ਨੇ ਜੋ ਗੱਭਰੂ ਛਾ ਜਾਂਦੇ, ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨੀ ਦਾ, ਲੈ ਦੇਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਮਿੱਤਰੋ, ਕਰ ਹੀ ਜਾਂਦੇ ਨੇ ਮਨਮਾਨੀ। ਕਿ ਰਾਜਾ ਖੇਲਾ ਕਹਿੰਦਾ ਹੱਟ ਪਿੱਛੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਲੁੱਡੀਆਂ ਪਾਉਂਦੀ ਫਿਰੇ। ਖੇਡ ਮੈਦਾਨ ਦੇ ਵਿੱਚ ਮੀਰਾਂ ਕੋਟੀਆਂ ਸ਼ਮਸ਼ੇਰ ਰੇਡ ਪਾਉਣ ਨੂੰ ਵਾਧਾ। ਚਾਰ ਤਿਆਰ ਨੇ, ਭਰਾਵਾਂ ਦੀ ਘੁੰਮਦੀ ਚੈਨ ਦੇ ਵਿੱਚ ਕੌਣ ਜਫਾ ਲਾ ਕੇ ਬੱਲੇ ਬੱਲੇ ਕਰਾਉਂਦਾ? ਛੋਟਾ ਵੀਰਾ ਚੱਕ ਮਾਰ ਤੇ ਸ਼ੇਰ ਕਹਾਣੀ।
ਲਓ ਸਾਹਮਣੇ ਕਹਿੰਦੇ ਸ਼ੇਰਾ ਕਬੱਡੀ ਪਾ ਰਿਹਾ ਹੈ। ਇਹ ਹਲਕਾ ਟੱਚ ਕਹਿੰਦੇ ਸੱਤੂ ਦੇ ਨਾਲ ਹੋਇਆ ਹੈ। ਧਰਤੀ ਕਹਿੰਦੇ ਕਾਲੀਏ ਸਕੱਤਰੇ ਪਿੰਡ ਦੀ ਹੈ, ਵੱਡਾ ਮੇਲਾ ਚੱਲ ਰਿਹਾ ਹੈ। ਲਓ ਇਧਰਲੇ ਪਾਸੇ ਵੇਖਣਾ ਕੌਣ, ਇਹ ਕਹਿੰਦੇ ਸ਼ਿਕਾਰ ਮਾਛੀਆਂ ਵਾਲਾ ਕੋਸ਼ਿਸ਼ ਕਰਦਾ ਹੈ ਤੇ ਨੰਬਰ ਜਿਹੜਾ।
ਸਾਰੇ ਭਰਾਵਾਂ ਦਾ ਧੰਨਵਾਦ। ਲਓ ਪੁੱਗਾ ਰੇਡ ਤੇ ਵੱਧ ਆਇਆ ਹੈ। ਉਹਦੇ ਡੀਪੀ ਸਾਹਿਬ ਦੀ ਟੀਮ ਦੇ ਮੇਨ ਪ੍ਰਮੋਟਰ ਹੈ ਸੁਖਮਨ ਗਿੱਲ ਖੰਬੇ, ਮਨਦੀਪ ਗੁਰਲਾਲ USA, ਨਾਲ ਸਾਡਾ ਵੀਰ ਕਹਿੰਦੇ ਜਸ਼ਨ ਖੋਖਰ ਹੋਣੀ ਮਾਣ ਦਿੰਦੇ ਕਬੱਡੀ ਨੂੰ। ਸਾਹਮਣੇ ਖੇਡ ਮੈਦਾਨ ਦੇ ਚਾਰ ਭਰਾਵਾਂ ਦੀ ਘੁੰਮਦੀ ਚੈਨ ਦੇ ਵਿੱਚ ਇਹ ਕਹਿੰਦੇ ਰੇਸ਼ਮ ਘਰਿਆਲੇ ਦਾ ਪੁੱਤ ਹੈ, ਇਹ ਬਲਕਾਰੇ ਬਣ ਦਾ ਚੰਡਿਆ ਹੋਇਆ ਚੇਲਾ ਮਾਲਕਾ ਪੁਆਇੰਟ ਆਪਣੇ। ਢੋਲੀ ਵੀਰਾ ਯਾਰ ਇੱਕ ਮਿੰਟ,
ਸਮੁੱਚੀ ਗ੍ਰਾਮ ਪੰਚਾਇਤ ਕਾਲੀਆਂ।
ਜਿਹੜਾ ਪੁਆਇੰਟਾਂ ਦਾ ਲੇਖਾ ਜੋਖਾ, ਸ਼ਹੀਦ ਜਸਵੰਤ ਸਿੰਘ ਜੀ ਖਾਲੜਾ ਕਬੱਡੀ ਅਕੈਡਮੀ ਅਮਿਤ ਸ਼ਾਹ ਦੇ ਪੈਣ 44 ਤੇ ਤੋਤਾ ਸਿੰਘ ਵਾਲੇ ਦੇ ਪੈਣ ਆ ਜੀ 37। ਪਹਿਲੇ ਮੈਚ ਦੇ ਵਿੱਚ ਟੀਮ ਉਤਾਰੀ ਹੈ ਸ਼ਹੀਦ ਜਸਵੰਤ ਸਿੰਘ ਜੀ ਖਾਲੜਾ ਕਬੱਡੀ ਅਕੈਡਮੀ ਅਮਿਤ ਸ਼ਾਹ ਤੇ ਪਹਿਲਾ ਹੀ ਮੈਚ ਜਿੱਤ ਰਹੀ ਹੈ। ਇੱਕ ਪਿੰਡ ਦੀ ਢੋਲੀ ਵੀਰ।